ਮੈਂ ਪੱਤਰਕਾਰ ਗੁਰਦੀਪ ਭਾਮੀ ਹਾਂ Desh Duniya ਚੈਨਲ ਤੋਂ। Desh Duniya ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਆ। ਜਿਵੇਂ ਤੁਹਾਨੂੰ ਪਤਾ ਹੀ ਆ ਕਿ ਲੁਧਿਆਣੇ ਵਿੱਚ ਐਮਸੀ ਚੋਣਾਂ ਪੂਰੇ ਜ਼ੋਰਾਂ ਸ਼ੋਰਾਂ ਨਾਲ ਚੱਲ ਰਹੀਆਂ। ਇਸੇ ਕੜੀ ਤਹਿਤ ਅੱਜ ਅਸੀਂ ਖੜ੍ਹੇ ਹਾਂ ਵਾਰਡ ਨੰਬਰ 21 ਵਿੱਚ, ਜਿੱਥੋਂ ਕਿ ਸਾਬਕਾ ਬੀਡੀਪੀਓ ਹਰਦੇਵ ਸਿੰਘ ਸੋਢੀ, ਉਹਨਾਂ ਦੀ ਧਰਮ ਪਤਨੀ ਜੀ ਸ਼ੁਸ਼ਮਾ ਜੀ ਇਲੈਕਸ਼ਨ ਲੜ ਰਹੇ ਨੇ। ਕੀ ਕਹਿਣਾ ਚਾਹੁੰਦੇ ਹੋ ਸੋਢੀ ਸਾਹਿਬ?
ਹਾਂਜੀ, ਸਾਨੂੰ ਪਾਰਟੀ ਹਾਈ ਕਮਾਂਡ ਵੱਲੋਂ ਅਤੇ ਸਰਦਾਰ ਹਰਦੀਪ ਸਿੰਘ ਜੀ ਮੁੰਡੀਆਂ, ਮੰਤਰੀ ਪੰਜਾਬ ਸਰਕਾਰ ਜੀ ਵੱਲੋਂ ਟਿਕਟ ਦੇ ਕੇ ਮਾਣ ਬਖਸ਼ਿਆ। ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦਾ। ਹੁਣ ਇਹ ਜਿਹੜੀ ਚੋਣ ਲੜਨੀ ਆ, ਅਸੀਂ ਲੜਨੀ ਆ, ਪਾਰਟੀ ਲੜਨੀ ਆ, ਮੰਤਰੀ ਜੀ ਖੁਦ ਇਹਦੇ ਵਿੱਚ ਇਨਵੋਲਵ ਹਨ। ਉਹ ਆਪਣੇ ਪੱਧਰ ਤੇ, ਵੱਡੀ ਪੱਧਰ ਤੇ ਉਹ ਚੋਣ ਪ੍ਰਚਾਰ ਕਰ ਰਹੇ ਹਨ। ਅੱਜ ਵੀ ਡੋਰ ਟੂ ਡੋਰ ਕੀਤਾ, ਰੋਜ਼ਾਨਾ ਕਰ ਰਹੇ ਹਾਂ, ਮੀਟਿੰਗਾਂ ਕਰ ਰਹੇ ਹਾਂ, ਹੈਂ। ਤੇ ਇੱਕ ਜਿਹੜੀ ਸੀਟ ਹੈ, ਮੈਂ ਜਿੱਤ ਕੇ ਪਾਰਟੀ ਦੀ ਝੋਲੀ ਵਿੱਚ ਪਾਵਾਂ।
ਸੋਢੀ ਸਾਹਿਬ, ਜਿਵੇਂ ਕਿ ਵਾਰਡ ਨੰਬਰ 21 ਦੇ ਵਿੱਚ ਚੋਣ ਲੜ ਰਹੇ ਹੋ ਤੁਸੀਂ, ਤੇ ਇਹਦੇ ਵਿੱਚ ਕਿਹੜੇ-ਕਿਹੜੇ ਮੁੱਦੇ ਲੈ ਕੇ ਮਤਲਬ ਲੋਕ ਤੁਹਾਡੇ ਕੋਲੇ ਆਏ ਨੇ ਜਾਂ ਕਿਹੜੇ-ਕਿਹੜੇ ਸਮੱਸਿਆਵਾਂ ਨੇ ਜਿਨ੍ਹਾਂ ਤੁਸੀਂ ਹੱਲ ਪਹਿਲ ਦੇ ਆਧਾਰ ਤੇ ਕਰਨਾ ਚਾਹੋਗੇ?
ਦੇਖੋ, ਇਸ ਕਲੋਨੀ ਵਿੱਚ ਸਭ ਤੋਂ ਵੱਡਾ ਮੁੱਦਾ, ਜਿੰਨੇ ਵੀ ਕਲੋਨੀ ਦੇ ਰਹਿਣ ਵਾਲੇ ਨਿਵਾਸੀ ਹਨ, ਉਹਨਾਂ ਕੋਲੇ ਮਾਲਕੀ ਦੇ ਹੱਕ ਨਹੀਂ ਹੈਗੇ। ਮਾਲਕੀ ਦੇ ਹੱਕ ਦਿਵਾਉਣ ਦੀ ਮੈਂ ਕੋਸ਼ਿਸ਼ ਕਰਾਂਗਾ। ਮੈਂ ਪਤਾ ਕੀਤਾ ਕਿ ਕਲੋਨੀ ਦੇ ਨਿਵਾਸੀ ਪੈਸੇ ਵੀ ਭਰਨ ਨੂੰ ਤਿਆਰ ਹਨ, ਪਰ ਉਹਨਾਂ ਦੀ ਅਗਵਾਈ ਕੋਈ ਨਹੀਂ ਕਰ ਰਿਹਾ। ਉਹ ਅਗਵਾਈ ਮੈਂ ਕਰਾਂਗਾ ਤੇ ਉਹਨਾਂ ਨੂੰ ਮਹਿਕਮੇ ਥਰੂ, ਜਿਵੇਂ ਵੀ ਜੋ ਵੀ ਪ੍ਰੋਸੀਜਰ ਹੋਇਆ, ਉਹਦੇ ਥਰੂ ਮੈਂ ਕਰਕੇ ਇਹਨਾਂ ਨੂੰ ਮਾਲਕੀ ਦੇ ਹੱਕ ਦਵਾ ਕੇ ਦਵਾਉਣ ਦਾ ਮੈਂ ਪਾਬੰਦ ਹੋਊਂਗਾ। ਪੂਰੀ ਕੋਸ਼ਿਸ਼ ਕਰਾਂਗਾ ਇਸ ਵਾਰ।
ਇੱਕ ਲੋਕਾਂ ਦੇ ਵਿੱਚ ਆਮ ਚਰਚਾ ਜੀ, ਤੁਹਾਡਾ 21 ਨੰਬਰ ਵਾਰਡ ਦੇ ਵਿੱਚ ਪਹਿਲਾਂ ਮਤਲਬ ਕੋਈ ਹੋਰ ਕੈਂਡੀਡੇਟ ਦਿੱਤਾ ਸੀਗਾ, ਦੇਣ ਦੀ ਮਤਲਬ ਗੱਲ ਚੱਲ ਰਹੀ ਸੀਗੀ। ਲੋਕ ਇਹ ਕਹਿ ਰਹੇ ਆ ਕਿ ਤੁਹਾਡਾ ਜਿਹੜਾ ਜਿੱਥੇ ਤੁਸੀਂ ਪਹਿਲਾਂ ਪਿਛਲੇ 5 ਸਾਲਾਂ ਤੋਂ ਸੇਵਾ ਕੀਤੀ ਆ, ਉਹ ਤੁਹਾਡਾ ਵਾਰਡ ਚੇਂਜ ਕਰ ਦਿੱਤਾ ਗਿਆ। ਕੀ ਕਹਿਣਾ ਚਾਹੁੰਦਾ ਇਸ ਸੰਬੰਧ ਵਿੱਚ ਜੀ?
ਇਹ ਪਾਰਟੀ ਦੀ ਜੋ ਹੁਕਮ ਲਾਊਗੀ, ਅਸੀਂ ਮੰਨਣਾ ਉਹਦਾ, ਉਸ ਹੁਕਮ ਤੋਂ ਅਸੀਂ ਬਾਹਰ ਨਹੀਂ ਹੈਗੇ। ਤੇ ਇਹਦੇ ਵਿੱਚ ਇੱਦਾਂ ਹੈਗਾ ਵੀ ਮੈਂ ਇਸ ਵਾਰਡ ਵਿੱਚ ਬੜੇ ਕੰਮ ਕੀਤੇ ਹਨ, ਬਹੁਤ ਪੈਨਸ਼ਨ ਲਾਈਆਂ, ਮੇਰੇ ਜਾਣਕਾਰ ਹਨ, ਮੈਂ ਲੰਮੇ ਸਮੇਂ ਤੋਂ ਇਹਨਾਂ ਦੇ ਵਿੱਚ ਕਰਦਾ ਪਿਆ ਵਾਂ। ਤੁਸੀਂ ਇਹ ਜਿਹੜੀ ਸੀਟ ਹੈ, ਮੈਂ ਜਿੱਤ ਕੇ ਪਾਰਟੀ ਦੀ ਝੋਲੀ 'ਚ ਪਾਵਾਂਗਾ, ਕਿਉਂਕਿ ਮੇਰੀ ਇੱਥੇ ਬਹੁਤ ਵਾਕਫੀ ਆ। ਬਾਕੀ ਮੈਂ ਇੱਕ ਹੋਰ ਜਨਤਾ ਨੂੰ ਅਪੀਲ ਕਰਾਂਗਾ, ਇੱਕ ਵਰਕਰ ਪਾਰਟੀ ਛੱਡ ਗਿਆ, ਉਹ ਹੁਣ ਕਹਿ ਰਿਹਾ ਵੀ ਮੈਂ ਆਪ ਕੰਮ ਕਰਾਇਆ, ਪਰ ਨਹੀਂ, ਜਿੰਨੇ ਵੀ ਕੰਮ ਹੋਏ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੀਤੇ ਆ, ਕਿਸੇ ਬੰਦੇ ਨੇ ਨਹੀਂ ਕਰਾਏ। ਬੰਦਾ ਇੱਕ ਨੁਮਾਇੰਦਾ ਸੀਗਾ, ਬੰਦਾ ਇੱਕ ਨੁਮਾਇੰਦਾ ਸੀਗਾ, ਉਹਨੇ ਕੰਮ ਪਾਰਟੀ ਦੇ ਥਰੂ ਕਰਾਇਆ। ਠੀਕ ਆ, ਉਹਨੂੰ ਟਿਕਟ ਨਹੀਂ ਮਿਲੀ, ਉਹਨੇ ਪਾਰਟੀ ਛੱਡਤੀ, ਪਰ ਉਹਦਾ ਵਿੱਚ ਕੋਈ ਯੋਗਦਾਨ ਨਹੀਂ ਹੈ।
ਇਸ ਵਿੱਚ ਜਿਵੇਂ ਕਿ ਤੁਸੀਂ ਕਹਿੰਦੇ ਹੋ ਪਾਰਟੀ ਛੱਡ ਗਏ ਆ, ਹੁਣ ਉਹ ਮੇਰਾ ਖਿਆਲ ਬੀਜੇਪੀ ਤੋਂ ਚੋਣ ਲੜ ਆ ਅਨੀਤਾ ਨਮਚਾਲ ਜੀ, ਤੇ ਉਹਨਾਂ ਦਾ ਤੁਹਾਡੇ 'ਚ ਕਿੰਨਾ ਕੁ ਫਰਕ ਪਏਗਾ ਜੀ ਵੋਟਾਂ ਦਾ?
ਵੇਖੋ, ਇੱਦਾਂ ਵਾ, ਸਾਡੇ ਉਹਦੇ ਨਾਲ ਕੋਈ ਫਰਕ ਨਹੀਂ ਪੈਣ ਵਾਲਾ। ਉਹ ਲੋਕੀ ਸਿਆਣੇ ਆ, ਉਹਨਾਂ ਨੂੰ ਇਹ ਪਤਾ ਹੈ ਜਿਸ ਵੀ ਪਾਰਟੀ ਦਾ ਕੌਂਸਲਰ ਹੋਏਗਾ, ਜੇ ਸਰਕਾਰ ਦਾ ਕੌਂਸਲਰ ਉਹੀ ਕੰਮ ਕਰਾਊਗਾ, ਹੋਰ ਕੋਈ ਕੰਮ ਕਰਾ ਸਕਦੇ? ਜਿਹੜੇ ਜਨਤਾ ਉਹ ਭਲੀ ਭਾਂਤ ਜਾਣਦੀ ਆ ਕਿ ਅਸੀਂ ਹੋਰ ਨੂੰ ਜਿਤਾ ਕੇ 5 ਸਾਲ ਕੰਮਾਂ ਤੋਂ ਵਾਂਝੇ ਹੋ ਜਾਵਾਂਗੇ, ਵਿਕਾਸ ਦੇ ਕੰਮਾਂ ਤੋਂ ਵਾਂਝੇ ਹੋ। ਕਿਉਂ ਜਿਹੜੇ ਪਾਰਟੀ ਦਾ ਕੌਂਸਲਰ ਬਣੂਗਾ ਉਹੀ ਵੋਟਾਂ ਲੈ ਕੇ ਜਿੱਤੂਗਾ, ਉਹੀ ਸਾਰੇ ਵਾਰਡ ਦੇ ਕੰਮ ਕਰੂਗਾ।
ਜਿਵੇਂ ਕਿ ਹੁਣ ਤੁਸੀਂ ਲੜ ਰਹੇ ਆ ਪੂਰੇ ਲੁਧਿਆਣੇ ਦੇ ਵਿੱਚ, ਇਹਦੇ ਵਿੱਚ ਤੁਹਾਨੂੰ ਲੱਗਦਾ ਵੀ ਕਿੰਨੇ ਕੁ ਆਪਣੇ ਕਾਉਂਸਲਰ ਬਣ ਜਾਣਗੇ ਜੀ?
ਜੋ ਆਮ ਆਦਮੀ ਪਾਰਟੀ ਦਾ ਮੇਅਰ ਬਣੇਗਾ, ਇਹ 100% ਹੈ, ਇਹ 'ਚ ਕੋਈ ਸ਼ੱਕ ਨਹੀਂ ਹੈਗਾ। ਬਾਕੀ ਮੈਂ ਵਾਰਡ ਵਿੱਚ ਵਿਕਾਸ ਦੇ ਕੰਮ ਦੀ ਗੱਲ ਕਰਨਾ ਸੀ, ਵਿੱਚ ਰਹਿ ਗਈ। ਨੰਬਰ 1, ਮਾਲਕੀ ਦਾ ਹੱਕ ਦਿਵਾਉਣ ਲਈ ਮੈਂ ਕੋਸ਼ਿਸ਼ ਕਰਾਂਗਾ। ਨੰਬਰ 2, ਪੀਣ ਦੇ ਪਾਣੀ ਦਾ ਪ੍ਰਬੰਧ ਕਰਾਂਗਾ। ਨੰਬਰ 3, ਲਾਈਟਾਂ ਦਾ ਪ੍ਰਬੰਧ ਕਰਾਂਗਾ। ਨੰਬਰ 4, ਸੜਕਾਂ ਜਿੰਨੀਆਂ ਨੇ ਸਾਰੀਆਂ ਰਿਪੇਅਰ ਕੀਤੀਆਂ ਜਾਣਗੀਆਂ ਜਾਂ ਨਵੀਆਂ ਬਣਾਈਆਂ ਜਾਣਗੀਆਂ। ਨੰਬਰ 6 ਹੈਗੇ ਪਾਰਕਾਂ ਬਹੁਤ ਨੁਕਸਾਨ, ਬਹੁਤ ਮਾੜੀਆਂ ਹਾਲਤ ਹੈ, ਉਹ ਕਰਾਂਗੇ। ਇੱਕ ਮੈਂ ਵਾਰਡ ਨੂੰ ਨਵੀਂ ਦਿੱਖ ਦਿਆਂਗਾ। ਮੈਂ ਕੰਮ ਕਰਨ ਦਾ ਜਜ਼ਬਾ ਰੱਖਦਾ, ਮੈਂ ਰਿਟਾਇਰਡ ਬੀਡੀਪੀਓ ਡਿਵੈਲਪਮੈਂਟ ਅਫਸਰ ਹੈਗਾ, ਮੈਨੂੰ ਪਤਾ ਕੰਮ ਕਿਵੇਂ ਕਰਾਉਣੇ ਆ। ਮੇਰੀ ਵਾਈਫ ਵੀ ਪੜ੍ਹੇ ਲਿਖੇ, ਸ਼ੁਸ਼ਮਾ ਸੋਢੀ, ਜਿਹੜੇ ਚੋਣ ਲੜ ਰਹੇ ਹਨ, ਉਹ ਵੀ ਪੜ੍ਹੇ ਲਿਖੇ ਰਿਟਾਇਰਡ ਹੈ ਟੀਚਰ ਹਨ। ਉਹਨਾਂ ਨੂੰ ਪਤਾ, ਸਾਨੂੰ ਪਤਾ ਕੰਮ ਕਿਵੇਂ ਕਰਾਉਣੇ ਆ, ਪਬਲਿਕ ਕਿਵੇਂ ਵਿਚਰਨਾ, ਪਬਲਿਕ ਦੀਆਂ ਮੁਸ਼ਕਲਾਂ। ਮੈਂ 10 ਸਾਲ ਤੋਂ ਪਬਲਿਕ ਦੀਆਂ ਮੁਸ਼ਕਲਾਂ ਸੁਣਦਾ ਆ ਰਿਹਾ। ਇਹ ਕੰਮ ਸਾਨੂੰ ਕਰਨੇ ਆਉਂਦੇ ਆ, ਅਸੀਂ ਬਾਖੂਬੀ ਕਰਾਂਗੇ ਅਤੇ ਮੰਤਰੀ ਜੀ ਦੇ ਅਸੀਂ ਹੱਥ ਮਜ਼ਬੂਤ ਕਰਨੇ ਆ ਔਰ ਚੋਣ ਜਿੱਤ ਕੇ ਉਹਨਾਂ ਦੀ ਝੋਲੀ ਵਿੱਚ ਪਾਵਾਂਗੇ।
ਸੋਢੀ ਸਾਹਿਬ, ਲਾਸਟ ਸਵਾਲ ਸੀਗਾ, ਜਿਵੇਂ ਕਿ ਇਹ 21 ਨੰਬਰ ਵਾਰਡ ਦੇ ਵਿੱਚ ਕਿਹਾ ਜਾਂਦਾ ਕਿ ਲੋਕ ਪੜ੍ਹੇ ਲਿਖੇ ਨੇ, ਜਿਵੇਂ ਕਿ ਤੁਸੀਂ ਪਹਿਲਾਂ ਹੀ ਦੱਸਤਾ, ਤੇ ਤੁਹਾਨੂੰ ਨਹੀਂ ਲੱਗਦਾ ਵੀ ਪੜ੍ਹੇ ਲਿਖੇ ਲੋਕਾਂ ਲਈ ਮਤਲਬ ਤੁਹਾਨੂੰ ਮਿਹਨਤ ਕਰਨ ਦੀ ਥੋੜ੍ਹਾ ਜਿਹਾ ਮਤਲਬ ਘੱਟ ਪਊਗਾ, ਮਤਲਬ ਜ਼ਿਆਦਾ ਤੁਹਾਡੀ ਸੁਣਵਾਈ ਜਲਦੀ ਹੋ ਜਾਏਗੀ, ਲੋਕਾਂ ਦੇ ਦਿਮਾਗ ਦੇ ਵਿੱਚ ਜ਼ਿਆਦਾ ਜਲਦੀ ਤੁਹਾਡੀ ਗੱਲ ਵੜ ਜਾਏਗੀ?
ਮੈਂ 3 ਦਿਨਾਂ ਤੋਂ ਡੋਰ ਟੂ ਡੋਰ ਕਰ ਰਿਹਾ, ਪਬਲਿਕ ਵੱਲੋਂ ਭਰਵਾਂ ਹੁੰਗਾਰਾ ਦਿੱਤਾ ਜਾ ਰਿਹਾ ਔਰ ਵੋਟਾਂ ਪਾਉਣ ਦੀ ਬੜੇ ਉਹ ਉਤਾਵਲੇ ਹਨ ਤੇ ਵੋਟ ਪਾਉਣ ਦੇ ਉਹ ਮੈਨੂੰ ਭਰੋਸਾ ਦੇ ਰਹੇ ਹਨ। ਬਾਕੀ ਵਿਸ਼ਵਾਸ ਹੈ, ਵਿਸ਼ਵਾਸ ਤੇ ਜਿਉਂਦੇ ਹਾਂ। ਇਹ ਆਪਾਂ ਵੱਡੀ ਮਾਰਜਨ ਨਾਲ ਜਿੱਤਾਂਗੇ ਸੀਟ।
ਇੱਥੇ ਜੀ ਆਪਣੇ ਹਰਦੀਪ ਸਿੰਘ ਮੁੰਡੀਆਂ ਜੋ ਮੰਤਰੀ, ਕੈਬਨਿਟ ਮੰਤਰੀ ਆ, ਉਹਨਾਂ ਦਾ ਕਿੱਡਾ ਕੁ ਯੋਗਦਾਨ ਆ ਤੁਹਾਨੂੰ ਇਸ ਚੋਣ ਕੰਪੇਨ ਦੇ ਵਿੱਚ, ਜਾਂ ਜੋਰਾਵਰ ਸਿੰਘ ਜੀ ਜਿਹੜੇ ਚੇਅਰਮੈਨ ਆ?
ਉਹ ਮੰਤਰੀ ਜੀ ਅੱਜ ਇੱਥੇ ਆ ਰਹੇ ਹਨ, ਉਹਨਾਂ ਦੇ ਨਾਲ ਖੰਨਾ ਤੋਂ ਵੀ ਮੰਤਰੀ ਉਹ ਵੀ ਆ ਰਹੇ ਹਨ ਔਰ ਡੋਰ ਟੂ ਡੋਰ ਮੇਰੇ ਨਾਲ ਜੋਰਾਵਰ ਸਿੰਘ ਉਹਨਾਂ ਦੇ ਬ੍ਰਦਰ ਕਰ ਰਹੇ ਹਨ। ਉਹਨਾਂ ਦਾ ਪੂਰਾ ਸਾਡੇ ਸਿਰ ਤੇ ਹੱਥ ਹੈ, ਸਾਨੂੰ ਉਹਨਾਂ ਦੀ ਸਾਨੂੰ ਪੂਰੀ ਸਪੋਰਟ ਹੈ। ਅਸੀਂ ਉਹਨਾਂ ਕਰਕੇ ਹੀ ਆਪਾਂ ਇਹ ਸੀਟ ਜਿੱਤ ਕੇ ਉਹਨਾਂ ਦੀ ਝੋਲੀ ਪਾਵਾਂਗੇ।
ਵਾਰਡ ਨੰਬਰ 21 ਦੇ ਵੋਟਰਾਂ ਤੇ ਸਪੋਰਟਰਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਮੈਂ ਇਹੀ ਅਪੀਲ ਕਰਾਂਗਾ ਕਿ ਕਿਸੇ ਦੀਆਂ ਗੱਲਾਂ 'ਚ ਨਾ ਆਓ। ਜਿਹੜੇ ਪਾਰਟੀ ਛੱਡ ਕੇ ਗਏ ਆ ਵੀ ਮੈਂ ਕੰਮ ਕਰਾਇਆ, ਉਹਨੇ ਕੋਈ ਕੰਮ ਆਪਣੀ ਜੇਬ 'ਚੋਂ ਨਹੀਂ ਕਰਾਇਆ, ਸਰਕਾਰ ਨੇ ਕਰਾਇਆ, ਆਮ ਪਾਰਟੀ ਦੀ ਸਰਕਾਰ ਨੇ ਕਰਾਇਆ। ਉਹਨਾਂ ਨੂੰ ਤੁਸੀਂ ਨਕਾਰੋ ਅਤੇ ਉਸ ਨੂੰ ਵੋਟ ਪਾਓ ਜਿਹੜਾ ਪਾਰਟੀ ਦਾ ਨੁਮਾਇੰਦਾ, ਸਰਕਾਰ ਦਾ ਨੁਮਾਇੰਦਾ, ਉਹੀ ਤੁਹਾਡੇ ਕੰਮ ਕਰਾਊਗਾ। ਉਹ ਸਰਕਾਰ ਅਸੀਂ ਮੰਤਰੀ ਜੀ ਦੀਆਂ ਬਾਹਾਂ, ਅਸੀਂ ਜਦੋਂ ਬਣ ਗਏ ਅਸੀਂ ਮੰਤਰੀ ਜੀ ਕੋਲ ਸਾਰੇ ਵਾਰਡ ਦੇ ਕੰਮ ਕਰਾਵਾਂਗੇ। ਆਪਣੇ ਪਿਆਰੇ ਸਾਥੀਆਂ ਨੂੰ, ਵੋਟਰਾਂ ਨੂੰ ਇਹ ਬੇਨਤੀ ਕਰਦਾ, ਅਪੀਲ ਕਰਦਾ ਕਿ ਝਾੜੂ ਦਾ ਬਟਨ ਜੋ ਨੰਬਰ 2 ਤੇ ਹੈ, ਉਹ ਦਬਾ ਕੇ ਸਾਨੂੰ ਵੱਡੀ ਗਿਣਤੀ 'ਚ ਜਿਤਾਓ ਤਾਂ ਜੋ ਅਸੀਂ ਤੁਹਾਡੀ ਸੇਵਾ ਕਰ ਸਕੀਏ।
ਇਹ ਸਾਡੇ ਨਾਲ ਵਾਰਡ ਨੰਬਰ 21 ਤੋਂ ਸ਼੍ਰੀਮਤੀ ਸੁਸ਼ਮਾ ਸੋਢੀ ਜੀ ਹੁਣਾਂ ਦੇ ਹਸਬੈਂਡ BDPO Hardev Singh Sodhi ਜੀ। ਇਹ ਗੱਲਬਾਤ ਤੁਹਾਨੂੰ ਕਿਵੇਂ ਲੱਗੀ, ਜ਼ਰੂਰ ਦੱਸਿਓ ਜੀ। ਧੰਨਵਾਦ।